ਇਸ਼ਾਰਾ ਕਰ। ਅੱਜ ਸਾਡੇ ਵਿੱਚ ਮਾਤਾ ਭਾਗੋ ਦੀਆਂ ਵਾਰਸਾਂ, ਸਾਡੀਆਂ ਮਾਵਾਂ ਭੈਣਾਂ ਇੱਥੇ ਪਹੁੰਚੀਆਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਸੀਂ ਇਸ ਸੰਘਰਸ਼ ਨੂੰ ਕਿੱਦਾਂ ਦੇਖਦੇ ਜੀ ਔਰ ਪਿੰਡਾਂ ਦੇ ਵਿੱਚ ਕੀ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਸੰਘਰਸ਼ ਦਾ, ਜੋ ਲੰਮੇ ਸਮੇਂ ਤੋਂ ਕਿਸਾਨਾਂ ਦੀਆਂ ਮੰਗਾਂ ਵਾਸਤੇ ਆ। ਭੈਣ ਜੀ, ਤੁਸੀਂ ਦੱਸੋ ਆਪਣਾ ਨਾਮ ਤੇ ਕਿਹੜੇ ਕਿਹੜੇ ਪਿੰਡ ਤੋਂ ਤੇ ਮੇਰੀਆਂ ਭੈਣਾਂ ਇੱਥੇ ਸੰਘਰਸ਼ ਦੇ ਵਿੱਚ ਪਹੁੰਚੀਆਂ ਜੀ?
ਵੀਰ ਜੀ, ਮੇਰਾ ਨਾਮ ਬਲਜਿੰਦਰ ਕੌਰ ਐਜ ਏ ਜ਼ਿਲ੍ਹਾ ਪ੍ਰਧਾਨ ਪਿੰਡ ਦੁਬਲੀ, ਔਰ ਦੁਬਲੀ ਪਿੰਡ ਤੋਂ ਹੀ ਭੈਣਾਂ ਮੇਰੇ ਨਾਲ ਇੱਥੇ ਇਸ ਜੋ ਇੱਥੇ ਕਿਸਾਨੀ ਮੋਰਚੇ ਦੇ ਤੌਰ ਤੇ ਇੱਥੇ ਰੁਕੇ ਹੋਏ ਆ ਸਾਰੇ ਮੇਰੇ ਵੀਰ, ਇੱਥੇ ਪਹੁੰਚੀਆਂ ਹੋਈਆਂ। ਹਾਂਜੀ।
ਭੈਣ ਜੀ, ਤੁਸੀਂ ਕੀ ਸਮਝਦੀਆਂ ਜੇ ਜਿਹੜੇ ਕਿਸਾਨਾਂ ਦੀ ਲੜਾਈ ਹੈ ਇਹ ਜਾਇਜ਼ ਆ? ਕਿਉਂ ਨਹੀਂ ਇਹ ਸਰਕਾਰਾਂ ਜਿਹੜੀਆਂ ਮੰਨਦੀਆਂ? ਪਿੰਡਾਂ ਦੇ ਵਿੱਚ ਅਸੀਂ ਵੋਟਾਂ ਪਾ ਕੇ ਇਹਨਾਂ ਲੋਕਾਂ ਨੂੰ ਬਣਾ ਦਿੰਦੇ ਹਾਂ, ਗੱਦੀਆਂ ਤੇ ਬਹਾ ਦਿੰਦੇ ਹਾਂ, ਫਿਰ ਇਹੀ ਲੋਕ ਜਿਹੜੇ ਉਹ ਸਾਡੇ ਤੇ ਰਾਜ ਕਰਦੇ ਆ। ਤੁਸੀਂ ਪਿੱਛੇ ਵੀ ਵੇਖਿਆ ਕਿੱਡੀ ਮੰਦੀ ਹਾਲ ਜਿਹੜੀ ਸਾਡੇ ਝੋਨੇ ਸਾਡੇ ਕਿਸਾਨਾਂ ਦੀ ਹੋਈ ਆ। ਤੁਸੀਂ ਆਪਣੀਆਂ ਭੈਣਾਂ ਨੂੰ ਕੀ ਸੰਦੇਸ਼ ਚਾਹੁੰਦੇ ਹੋ ਕਿ ਇਹਨਾਂ ਸੰਘਰਸ਼ਾਂ ਦੇ ਨਾਲ ਜੁੜ ਕੇ ਇਸ ਲੜਾਈ ਨੂੰ ਆਪਾਂ ਜਿੱਤੀਏ? ਕਿਉਂਕਿ ਡੱਲੇਵਾਲ ਸਾਹਿਬ ਨੂੰ ਅੱਜ ਪੈਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ। ਜੇ ਸਾਡੇ ਕਿਸਾਨ ਆਗੂ ਮਰਨ ਵਰਤ ਤੇ ਬਹਿਣਗੇ ਤਾਂ ਫਿਰ ਹੌਲੀ ਹੌਲੀ ਸਾਡੇ ਲੀਡਰ ਜੇ ਖਤਮ ਹੋ ਗਏ ਤੇ ਫਿਰ ਸਾਡਾ ਸੰਘਰਸ਼ ਕਰਨ ਜਾਊ। ਤੁਸੀਂ ਕੋਈ ਕੀ ਸੇਧ ਦੇਣਾ ਚਾਹੁੰਦੇ ਸਾਡੀਆਂ ਭੈਣਾਂ ਨੂੰ ਕੋਈ ਸਾਡਾ ਸਾਥ ਦੇਣ?
ਸਭ ਤੋਂ ਪਹਿਲਾਂ ਤਾਂ ਟੀਵੀ ਦੇ ਇਸ ਮਾਧਿਅਮ ਰਾਹੀਂ ਮੈਂ ਧੰਨਵਾਦ ਕਰਨਾ ਚਾਹਾਂਗੀ। ਔਰ ਕਿਸਾਨਾਂ ਦੀ ਲੜਾਈ ਬਿਲਕੁਲ ਵੀਰ ਜੀ ਜਾਇਜ਼ ਆ, ਕਿਉਂਕਿ ਕਿਸਾਨ ਇੰਨੀ ਕਿਸਾਨ ਵੀਰ ਮੇਰੇ ਇੰਨੀ ਸੂਝ-ਬੂਝ ਰੱਖਦੇ ਆ ਕਿ ਉਹਨਾਂ ਨੂੰ ਹਰ ਪੱਖ ਬਾਰੇ ਜਾਣਕਾਰੀ ਹੁੰਦੀ ਆ ਕਿ ਉਹ ਬਿਨਾਂ ਕਿਸੇ ਲੋੜ ਤੋਂ ਕਿਸੇ ਨੂੰ ਦੁਖੀ ਨਹੀਂ ਕਰਦੇ। ਕਿਉਂਕਿ ਕਿਸਾਨੀ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਫਸਲਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਬੱਚਿਆਂ ਦੀ ਗੱਲ ਕੀਤੀ ਜਾਵੇ, ਹਰ ਪਾਸੇ ਹੀ ਸਰਕਾਰਾਂ ਫੇਲ ਨੇ। ਔਰ ਦੁਖੀ ਹੋ ਕੇ, ਮਜਬੂਰ ਹੋ ਕੇ ਇਹਨਾਂ ਮੇਰੇ ਕਿਸਾਨ ਵੀਰਾਂ ਨੂੰ ਜਿਹੜਾ ਵਾ ਸੜਕਾਂ ਤੇ ਆਉਣਾ ਪਿਆ, ਜਿਹੜਾ ਕਿ ਬਿਲਕੁਲ ਜਾਇਜ਼ ਆ। ਜੇ ਗੱਲ ਕੀਤੀ ਜਾਵੇ ਮੇਰੇ ਵੀਰ ਜਗਜੀਤ ਸਿੰਘ ਡੱਲੇਵਾਲ ਦੀ, ਔਰ ਕਿੰਨੇ ਲੰਬੇ ਸਮੇਂ ਤੋਂ ਜਿਹੜਾ ਵਾ ਉਹ ਮੈਨੂੰ ਇੱਥੇ ਆਣ ਕੇ ਪਤਾ ਲੱਗਾ ਕਿ ਉਹ ਇਸ ਰਾਹ ਦੇ ਵਿੱਚ ਤੁਰੇ ਹੋਏ ਨੇ, ਔਰ ਮੈਨੂੰ ਨਹੀਂ ਲੱਗਦਾ ਕਿ ਉਹ ਬੜੇ ਚਾਅ ਦੇ ਨਾਲ ਉਹਨਾਂ ਨੂੰ ਬਹਿਣਾ ਪਿਆ ਉੱਥੇ। ਦੁਖੀ ਹਿਰਦੇ ਦੇ ਨਾਲ ਜਦੋਂ ਸਰਕਾਰਾਂ ਨੇ ਕਿਸੇ ਬੰਨੇ ਉਹਨਾਂ ਨੂੰ ਕੋਈ ਰਾਹ ਨਹੀਂ ਦਿਖਿਆ, ਫਿਰ ਅਖੀਰਲਾ ਹੀਲਾ ਉਹਨਾਂ ਨੇ ਇਹ ਅਪਣਾਇਆ ਕਿ ਆਪਣਾ ਮਰਨ ਵਰਤ ਜਿਹੜਾ ਵਾ ਬੈਠਣਾ। ਔਰ ਇਹਦੇ ਵਿੱਚ ਮੈਂ ਇਹੀ ਮੈਸੇਜ ਕਰਨਾ ਚਾਹਾਂਗੀ ਆਪਣੇ ਭਰਾਵਾਂ ਨੂੰ ਵੀ ਕਿ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕ ਛੱਤ ਥੱਲੇ ਆਣ ਕੇ ਸਾਰੇ ਇਕੱਠੇ ਹੋਈਏ, ਤਾਂ ਜੋ ਇਹਨਾਂ ਸਰਕਾਰਾਂ ਨੂੰ ਅਸੀਂ ਵੱਧ ਤੋਂ ਵੱਧ ਹੰਗਾਰਾ ਦੇ ਕੇ ਜਵਾਬ ਦੇ ਸਕੀਏ। ਨਾਲ ਦੀ ਨਾਲ ਹੀ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀਆਂ ਭੈਣਾਂ ਨੂੰ ਅਪੀਲ ਕਰਨੀ ਚਾਹਾਂਗੀ ਕਿ ਤੁਸੀਂ ਵੀ ਆਪਣੀ ਭੈਣ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੱਧ ਤੋਂ ਵੱਧ ਜਿੱਥੇ ਕਿਤੇ ਸਾਡੇ ਭਰਾ ਜਿਹੜੇ ਆ ਇਸ ਲੜਾਈ ਵਿੱਚ ਸ਼ਾਮਲ ਨੇ, ਨਾਲ ਮਾਤਾ ਭਾਗੋ ਦੀਆਂ ਵਾਰਸਾਂ ਇਹਨਾਂ ਭੈਣਾਂ ਨੂੰ ਵੀ ਵੱਧ ਚੜ੍ਹ ਕੇ ਇਸ ਲੜਾਈ ਵਿੱਚ ਜਿਹੜਾ ਵਾ ਸ਼ਾਮਲ ਹੋਣ ਦੀ ਲੋੜ ਆ, ਕਿਉਂਕਿ ਜੇ ਜੇਕਰ ਸਾਡੇ ਵੀਰ ਖੁਸ਼ਹਾਲ ਨਹੀਂ ਹੈਗੇ ਤੇ।